ਹਾਂਜੀ, ਹੁਣ ਜਿਹੜੀ ਕਿ ਬਹੁਤ ਵੱਡੀ ਅਪਡੇਟ ਆ ਰਹੀ ਹੈ ਸਾਹਮਣੇ ਬਈ, ਜਿਹੜਾ ਕਿ Rajvir Jawanda ਨੂੰ ਲੈ ਕੇ ਲੱਖਾਂ ਹੀ ਲੋਕ ਦੁਆ ਕਰ ਰਹੇ ਤੇ ਲੱਖਾਂ ਹੀ ਅਰਦਾਸਾਂ ਕਰ ਰਹੇ ਤੇ ਪਰ ਲੇਕਿਨ ਉਹਨਾਂ ਦੀ ਜਿਹੜੀ ਕਿ ਹੁਣ ਤੱਕ ਦੀ ਜੇ ਆਪਾਂ ਗੱਲ ਕਰੀਏ, ਉਹਨਾਂ ਦੀ ਹਾਲਤ ਗੰਭੀਰ ਬਣੀ ਹੋਈ ਆ। ਤੇ ਬਈ ਜਿਹੜਾ PGI ਵੀ ਉਹਨਾਂ ਨੂੰ ਜਿਹੜਾ ਕਿ ਡਾਕਟਰਾਂ ਨੇ ਭੇਜਣ ਦੀ ਗੱਲ ਕੀਤੀ ਹੈ ਤੇ ਪਰ ਜਿਹੜੀ ਹੁਣ ਤੱਕ ਦੀ ਅਪਡੇਟ ਆ, ਪਹਿਲਾਂ ਤੁਹਾਡੇ ਨਾਲ ਇਹ ਸਾਂਝੀ ਕਰ ਲਈਏ, ਫਿਰ ਕਰਦੇ ਹਾਂ ਅਗਲੀ ਗੱਲਬਾਤ। ਤੇ ਜਿਹੜੀ ਹੁਣ ਤੱਕ ਦੀ ਅਪਡੇਟ ਆ ਬਈ, ਇਹ ਕੀ ਹੈਗੀ, ਡਾਕਟਰਾਂ ਦਾ ਕੀ ਕਹਿਣਾ, ਕਿਉਂਕਿ ਹਾਲਤ ਉਹਨਾਂ ਦੀ ਨਾਜ਼ੁਕ ਆ ਹਜੇ ਤੱਕ, ਤੇ ਫਿਰ ਕਰਦੇ ਹਾਂ ਅੱਗੇ ਗੱਲਬਾਤ ਸ਼ੇਅਰ।
ਧਿਆਨ ਰੱਖ ਰਹੀਆਂ ਨੇ। ਇੱਥੋਂ ਤੱਕ ਕਿ ਜਿਹੜੇ PGI ਦੇ ਡਾਕਟਰ ਨੇ, ਉਹਨਾਂ ਦੇ ਨਾਲ ਵੀ ਇਸ ਪੂਰੇ ਮਸਲੇ ਦੇ ਵਿੱਚ ਕੰਸਰਨ ਲਿੱਤਾ ਜਾ ਰਿਹਾ। ਉਹਨਾਂ ਤੋਂ ਵੀ ਪਲ ਪਲ ਦੀ ਅਪਡੇਟ ਜਿਹੜੀ ਉਹਨਾਂ ਨੂੰ ਦੇ ਕੇ ਉਹਨਾਂ ਤੋਂ ਵੀ ਸਲਾਹ ਲਿੱਤੀ ਜਾ ਰਹੀ ਹੈ। ਪਰ ਇਹ ਵੱਡੀ ਖਬਰ ਅੱਜ Rajvir Jawanda ਹੁਣਾਂ ਨੂੰ ਲੈ ਕੇ ਇਹ ਹੈ ਕਿ Rajvir Jawanda ਦੀ ਬਾਡੀ ਦੇ ਵਿੱਚ ਹੁਣ ਤੱਕ ਜ਼ੀਰੋ ਮੂਵਮੈਂਟ ਹੈ। ਡਾਕਟਰਾਂ ਦੇ ਵੱਲੋਂ ਸਾਫ਼ ਤੌਰ ਦੇ ਉੱਤੇ ਕਹਿ ਦਿੱਤਾ ਗਿਆ, ਕਿਉਂਕਿ ਕੱਲ ਜਦੋਂ ਮੈਡੀਕਲ ਬੁਲੇਟਿਨ ਫੋਰਟਿਸ ਹਸਪੀਟਲ ਦੇ ਵੱਲੋਂ ਜਾਰੀ ਕੀਤਾ ਜਾਣਾ ਸੀ, ਹਰ ਰੋਜ਼ 3:20 ਦੇ ਉੱਤੇ ਫੋਰਟਿਸ ਹਸਪੀਟਲ ਇੱਕ ਮੈਡੀਕਲ ਬੁਲੇਟਿਨ Rajvir Jawanda ਹੋਣਾਂ ਦੇ ਸਬੰਧ ਦੇ ਵਿੱਚ ਜਾਰੀ ਕਰਦਾ ਹੈ, ਪਰ ਕੱਲ ਉਹ ਮੈਡੀਕਲ ਬੁਲੇਟਿਨ ਜਾਰੀ ਨਹੀਂ ਹੁੰਦਾ, ਜਿਹਦੇ 'ਚ ਸਾਫ਼ ਤੌਰ ਦੇ ਉੱਤੇ ਫੋਰਟਿਸ ਹਸਪੀਟਲ ਦੇ ਵੱਲੋਂ ਇਹ ਕਹਿ ਦਿੱਤਾ ਜਾਂਦਾ ਹੈ ਕਿ Rajvir Jawanda ਦੀ ਹਾਲਤ ਜਿਉਂ ਦੀ ਤਿਉਂ ਬਣੀ ਹੋਈ ਹੈ। ਜੋ ਮੈਡੀਕਲ ਬੁਲੇਟਿਨ ਅਸੀਂ ਪਿਛਲੇ ਦਿਨਾਂ ਦੇ ਵਿੱਚ ਦਿੱਤਾ, ਉਹ ਮੈਡੀਕਲ ਬੁਲੇਟਿਨ ਸੇਮ ਹੈ ਤੇ ਉਸੇ ਦੇ ਆਧਾਰ ਦੇ ਉੱਤੇ ਹੀ ਅੱਜ ਦੀਆਂ ਖਬਰਾਂ ਜਿਹੜੀਆਂ ਨੇ ਉਹ ਪ੍ਰਸਾਰਿਤ ਕੀਤੀਆਂ ਜਾਣ। ਇੱਥੋਂ ਇਹ ਸਾਫ਼ ਹੈ ਕਿ Rajvir Jawanda ਹੋਣਾਂ ਦੀ ਬਾਡੀ ਦੀ ਮੂਵਮੈਂਟ ਜਿਹੜੀ ਆ ਉਹ ਬਿਲਕੁਲ ਖਤਮ ਹੋ ਚੁੱਕੀ ਆ, ਜ਼ੀਰੋ ਮੂਵਮੈਂਟ ਦੇ ਉੱਤੇ ਆ ਬਾਡੀ। ਤੇ ਇਸ ਤੋਂ ਬਾਅਦ ਜਿਹੜੀ ਉਹਨਾਂ ਦੀ ਹਾਰਟ ਬੀਟ ਦੀ ਰਿਦਮ ਹੈ ਉਹ ਖਰਾਬ ਹੋਈ ਹੈ। ਹਾਰਟ ਬੀਟ ਰਿਦਮ ਨੂੰ ਸੈੱਟ ਕਰਨ ਦੇ ਲਈ ਦਵਾਈਆਂ ਦਿੱਤੀਆਂ ਗਈਆਂ, ਵੈਂਟੀਲੇਟਰ ਦਾ ਸਹਾਰਾ ਲਿਆ ਜਾ ਰਿਹਾ ਪਿਛਲੇ 7 ਦਿਨਾਂ ਤੋਂ। ਜਦੋਂ ਲਿਆਂਦਾ ਜਾਂਦਾ ਹੈ ਫੋਰਟਿਸ ਹਸਪੀਟਲ ਦੇ ਵਿੱਚ, ਤਕਰੀਬਨ 6.5 ਘੰਟਿਆਂ ਦੀ ਜਦੋਜਹਿਦ ਚੱਲਦੀ ਹੈ। ਜਦੋਂ ਐਕਸੀਡੈਂਟ ਹੁੰਦਾ ਹੈ, ਐਕਸੀਡੈਂਟ ਤੋਂ ਬਾਅਦ ਫੋਰਟਿਸ ਹਸਪੀਟਲ ਤੱਕ ਆਉਂਦਿਆਂ 6 ਘੰਟਿਆਂ ਦਾ ਸਮਾਂ ਬੀਤਦਾ, ਜਿਹਦੇ ਵਿਚਕਾਰ ਇਸ ਵੱਡੇ ਵਕਫੇ ਨੂੰ ਜਿਹੜੇ ਡਾਕਟਰ ਨੇ, ਜਿਹੜੇ ਮਾਹਰ ਨੇ, ਉਹਨਾਂ ਦਾ ਮੰਨਣਾ ਹੈ ਕਿ ਇਹ ਸਭ ਤੋਂ ਖਤਰਨਾਕ ਮੂਵਮੈਂਟ ਸੀ Rajvir Jawanda ਦੇ ਲਈ, ਕਿਉਂਕਿ Rajvir Jawanda ਹੋਣਾਂ ਨੇ 6.5 ਘੰਟੇ ਜਿਹੜਾ ਉਹਨਾਂ ਦੇ ਦਿਮਾਗ ਨੇ ਬਿਨਾਂ ਆਕਸੀਜਨ ਤੋਂ ਕੱਟੇ ਨੇ। ਤਕਰੀਬਨ ਜਿਹੜੇ ਮਾਹਰਾਂ ਦਾ ਮੰਨਣਾ ਹੈ ਕਿ 6 ਮਿੰਟ ਤੋਂ ਬਾਅਦ ਤੁਹਾਡਾ ਦਿਮਾਗ ਵਿਦਆਊਟ ਆਕਸੀਜਨ ਮੂਵਮੈਂਟ ਨਹੀਂ ਕਰ ਸਕਦਾ। ਆਕਸੀਜਨ ਤੋਂ ਬਾਅਦ ਜੇਕਰ 6 ਮਿੰਟਾਂ ਤੱਕ ਆਕਸੀਜਨ ਨਹੀਂ ਮਿਲਦੀ ਉਹਨਾਂ ਦੇ ਦਿਮਾਗ ਨੂੰ, ਤਾਂ ਉਹਨਾਂ ਦਾ ਸਰੀਰ ਜਿਹੜਾ ਦਿਮਾਗ ਵਰਕ ਕਰਨਾ ਬੰਦ ਕਰ ਦੇਗਾ ਤੇ ਉਸ ਤੋਂ ਬਾਅਦ ਉਹ ਸੁੰਗੜਨਾ ਸ਼ੁਰੂ ਹੋ ਜਾਂਦਾ ਹੈ।
ਹਾਂਜੀ, ਇਹ ਜਿਹੜੀ ਕਿ ਬਈ ਹੁਣ ਤੱਕ ਦੀ ਬਹੁਤ ਵੱਡੀ ਅਪਡੇਟ ਆ ਗਈ ਸਾਹਮਣੇ ਵੀ Rajvir Jawanda ਨੂੰ ਲੈ ਕੇ ਹਾਲੇ ਤੱਕ ਉਹਨਾਂ ਦੀ ਹਾਲਤ ਗੰਭੀਰ ਆ। ਜੇ ਹੁਣ ਕੱਲ੍ਹ ਗੱਲ ਕਰੀਏ ਸਾਡੇ ਪੰਜਾਬ ਦੇ ਲੋਕਾਂ ਦੀ, ਪੰਜਾਬ ਦੇ ਸਿੰਗਰਾਂ ਦੀ, ਹਰ ਕਿਸੇ ਨੇ ਉਹਨਾਂ ਦੇ ਜੋ ਲਈ ਅਰਦਾਸਾਂ ਹੀ ਕਰੀਆਂ ਤੇ ਪਰ ਲੇਕਿਨ ਹਾਲੇ ਤੱਕ ਵੀ ਹਾਲਤ ਗੰਭੀਰ ਆ। 7 ਦਿਨ ਤੋਂ ਵੱਧ ਸਮਾਂ ਲੰਘ ਗਿਆ ਤੇ ਪਰ ਉਹਨਾਂ ਦੀ ਹਾਲਤ ਦੇ ਵਿੱਚ ਅਜੇ ਤੱਕ ਸੁਧਾਰ ਨਹੀਂ ਹੋਇਆ, ਕਿਉਂਕਿ ਇਹ ਦੱਸਣਾ ਹੁਣ ਇਹ ਹੀ ਬਣਦਾ ਜਿਵੇਂ ਹਰ ਰੋਜ਼ ਦੀ ਰਿਪੋਰਟ ਆਉਂਦੀ ਆ ਉਹਨਾਂ 'ਤੇ ਜਿਵੇਂ ਗੱਲ ਕਰੀਏ ਆਪਾਂ ਵੈਂਟੀਲੇਟਰ ਜਿਹੜੇ ਲੱਗੇ, ਚਾਰ ਲੱਗੇ, ਬਾਅਦ ਦੇ ਵਿੱਚ ਦੱਸਿਆ ਜਾਂਦਾ ਵੀ ਇੱਕ ਤੇ ਪਰ ਹਜੇ ਤੱਕ ਵੀ ਹਾਲਤ ਨਾਜ਼ੁਕ ਆ। ਜਿੰਨਾ ਤੱਕ ਆਪਾਂ ਕਹਿੰਦੇ ਵੀ ਬਿਲਕੁਲ ਤੰਦਰੁਸਤ ਨਹੀਂ ਹੋ ਸਕਦੇ, ਓਨਾ ਚਿਰ ਠੀਕ ਨਹੀਂ ਕਹਿ ਸਕਦੇ। ਤਾਂ ਪਰ ਹੁਣ ਜਿਹੜਾ Rajvir Jawanda ਨੂੰ ਲੈ ਕੇ ਲੱਖਾਂ ਹੀ ਦੁਆ ਤੇ ਲੱਖਾਂ ਹੀ ਅਰਦਾਸਾਂ ਹੋ ਰਹੀਆਂ। ਹੁਣ ਆਪਾਂ ਪੰਜਾਬ ਦੇ ਲੋਕਾਂ ਨੂੰ ਇਹੀ ਕਹਿਣਾ ਚਾਹੁੰਦੇ ਆ ਬਈ, ਜਿਹੜਾ ਕਿ ਦਵਾ ਨਾਲੋਂ ਜ਼ਿਆਦਾ ਦੁਆ ਹੀ ਕੰਮ ਆਉਂਦੀ ਹੈ, ਤੇ ਜਿਹਦੇ ਵਿੱਚ ਪੰਜਾਬ ਦੇ ਲੋਕਾਂ ਨੇ ਤੇ ਪੰਜਾਬ ਦੇ ਸਿੰਗਰਾਂ ਨੇ ਅਰਦਾਸਾਂ ਵੀ ਕੀਤੀਆਂ, ਤੇ ਜਿਹਦੇ ਵਿੱਚ ਆਪਾਂ ਇਹ ਕਹਿ ਸਕਦੇ ਹਾਂ ਤੇ ਵਾਹਿਗੁਰੂ ਬਾਈ ਜ਼ਰੂਰ ਸੁਣੂਗਾ, ਪਰ ਹਾਲਤ ਉਹਨਾਂ ਦੀ ਜਿਹੜੀ ਹੁਣ ਤੱਕ ਦੀ ਅਪਡੇਟ ਆ, ਇਹ ਵੀ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ ਵੀ ਬਈ ਜਿਹੜਾ ਕਿ Rajvir Jawanda ਚਾਹੇ ਐਕਸੀਡੈਂਟ ਜਿਸ ਦਿਨ ਹੁੰਦਾ, ਉਸ ਦਿਨ ਤੋਂ ਲੈ ਕੇ ਹੁਣ ਤੱਕ ਉਹਨਾਂ ਦੀ ਹਾਲਤ ਹਜੇ ਤੱਕ ਨਾਜ਼ੁਕ ਹੀ ਆ, ਕੋਈ ਹਿੱਲ ਜੁਲ ਨਹੀਂ ਹੋਈ। ਤਾਂ ਪਰ ਜਿਹੜੇ ਸਾਡੇ ਚਾਹੁਣ ਵਾਲੇ ਲੋਕ ਆ ਬਈ, ਉਹਨਾਂ ਤੱਕ ਅੱਜ ਤੱਕ ਹੁਣ ਆਪਾਂ ਇਹੀ ਖਬਰ ਸਾਂਝੀ ਜ਼ਰੂਰ ਕਰਦੇ ਹਾਂ ਵੀ ਬਾਈ ਲਈ ਅਰਦਾਸ ਜ਼ਰੂਰ ਕਰੋ, ਕਿਉਂਕਿ ਦਵਾ ਨਾਲੋਂ ਜ਼ਿਆਦਾ ਦੁਆ ਹੀ ਕੰਮ ਆਊ। ਤੇ ਜਿਹੜੀ ਹੁਣ ਤੱਕ ਦੀ ਅਪਡੇਟ ਸੀ, ਇਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਜੀ, ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੋ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ।